ਨਹੀਂ ਦੋਸਤੋ, ਮੈਂ ਗੁਰਮੁਖ ਗੁਰੂ, ਸੰਸਥਾ ਮਰੀਜ਼ ਮਿੱਤਰਾ ਪਟਿਆਲਾ ਤੋਂ, ਤੇ ਅੱਜ ਤਕਰੀਬਨ 2 ਸਾਲ ਬਾਅਦ ਮੈਂ ਆਪਣੇ ਬਾਲ ਕਟਾਏ ਨੇ। ਇੱਕ ਤਰ੍ਹਾਂ 2 ਸਾਲ ਦੀ ਜਿਹੜੀ ਤਪੱਸਿਆ ਸੀ ਮੇਰੀ, ਐਂ ਅੱਜ ਪੂਰਨ ਹੋਈ ਹੈ। ਤੇ ਪਿਛਲੇ 2 ਸਾਲ ਤੋਂ ਆਪਣੇ ਬਾਲ ਮੈਂ ਵਧਾ ਰਿਹਾ ਸੀ। ਉਹਦਾ ਕਾਰਨ ਇਹ ਸੀ ਕਿ ਜਿਹੜੇ ਕੈਂਸਰ ਪੇਸ਼ੈਂਟ ਹੁੰਦੇ ਨੇ, ਜਿਨ੍ਹਾਂ ਦੇ ਕੀਮੋਥੈਰੇਪੀ ਦੌਰਾਨ ਬਾਲ ਝੜ ਜਾਂਦੇ ਨੇ, ਕਈਆਂ ਦੇ ਬਾਲ ਆਉਂਦੇ ਨੇ, ਕਈਆਂ ਦੇ ਬਾਲ ਦੁਬਾਰਾ ਆਉਂਦੇ ਨਹੀਂ ਹੈਗੇ, ਤਾਂ ਉਹਨਾਂ ਵਾਸਤੇ ਸਾਡਾ ਇੱਕ ਮਦਰ ਟਰਸਟ ਆ ਮੁੰਬਈ, ਜੋ ਕਿ ਵਰਲਡ ਵਾਈਡ NGO ਆ, ਤੇ ਜਿਹੜੇ ਕੈਂਸਰ ਪੇਸ਼ੈਂਟ ਹੁੰਦੇ ਨੇ, ਜਿਨ੍ਹਾਂ ਦੇ ਬਾਲ ਝੜ ਜਾਂਦੇ ਨੇ, ਉਹਨਾਂ ਨੂੰ ਇੱਕ ਨੈਚੁਰਲ ਵਾਲਾਂ ਦਾ ਵਿਗ, ਕੁਦਰਤੀ ਵਾਲਾਂ ਦਾ ਵਿਗ ਗਿਫਟ ਕਰਦੇ ਨੇ ਉਹ ਬਿਲਕੁਲ ਫ੍ਰੀ ਆਫ ਕੋਸਟ। ਤੇ ਉਹਨਾਂ ਵਾਸਤੇ ਕੈਂਸਰ ਪੇਸ਼ੈਂਟ ਲਈ ਅੱਜ ਮੈਂ ਆਪਣੇ ਬਾਲ ਕਟਾ ਕੇ ਮੁੰਬਈ ਆ ਭੇਜ ਰਿਹਾ। ਘੱਟੋ ਘੱਟ 12 ਇੰਚ ਵਾਲ ਆਪਾਂ ਗਿਫਟ ਕਰਨੇ ਹੁੰਦੇ ਨੇ ਤੇ 2 ਸਾਲ ਬਾਅਦ ਉਹ ਅੱਜ ਇੱਥੇ ਬਾਲ ਕਟਾ ਕੇ ਭੇਜ ਰਹੇ ਨੇ। ਤੇ ਮੇਰੀ ਬੇਨਤੀ ਉਹਨਾਂ ਲੋਕਾਂ ਨੂੰ ਕਿ ਇਹ ਮੁਹਿੰਮ ਉਹਨਾਂ ਲੋਕਾਂ ਵਾਸਤੇ ਹੈ ਜਿਹੜੇ ਕਿ ਆਪਣੇ ਬਾਲ ਜਾ ਕੇ ਨਾਈ ਦੁਕਾਨ ਤੇ ਜਾ ਕੇ ਵੇਸਟ ਕਰਦੇ ਨੇ, 2 ਮਹੀਨੇ ਬਾਅਦ ਮਹੀਨੇ ਕਟਵਾਉਂਦੇ ਨੇ। ਤਾਂ ਬੇਨਤੀ ਹੈ ਕਿ ਘੱਟੋ ਘੱਟ 2 ਸਾਲ ਆਪਣੇ ਬਾਲ ਨਾ ਕਟਾਉਣ ਉਹ, ਤੇ ਤੁਹਾਡੀ ਜਿਹੜੀ ਇੱਕ ਵੇਸਟੇਜ ਆ, ਕਿਸੇ ਲਈ ਇਹ ਇੱਕ ਖੁਸ਼ੀ ਤੇ ਨਵੀਂ ਐਨਰਜੀ, ਨਵੀਂ ਜ਼ਿੰਦਗੀ ਦੀ ਚੀਜ਼ ਬਣ ਸਕਦੀ ਆ। ਤੁਸੀਂ ਵੀ ਮੇਰੇ ਵਾਂਗੂ ਆਪਣੇ ਬਾਲ ਵਧਾਓ ਤੇ ਆਪਣੇ ਬਾਲ ਡੋਨੇਟ ਕਰੋ ਕੈਂਸਰ ਪੇਸ਼ੈਂਟ ਲਈ। ਤੇ ਜ਼ਿਆਦਾ ਜਾਣਕਾਰੀ ਲਈ ਮੈਨੂੰ ਸੰਪਰਕ ਕਰ ਸਕਦੇ ਹੋ। ਮੇਰਾ ਫੋਨ ਨੰਬਰ ਹੈ 9814480335। ਤੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਕਿ ਚੰਗੀ ਚੀਜ਼ਾਂ ਨੇ, ਚੰਗੀ ਵੀਡੀਓਜ਼ ਨੇ, ਉਹ ਲੋਕਾਂ ਕੋਲ ਵੱਧ ਤੋਂ ਵੱਧ ਪਹੁੰਚਣ ਤੇ ਲੋਕਾਂ ਦਾ ਭਲਾ ਹੋਵੇ। ਧੰਨਵਾਦ।